ਮੇਰੇ ਮੰਮਾ ਪਾਪਾ ਨੇ, ਮੇਰੀ ਫੈਮਿਲੀ ਨੇ ਪੂਰਾ ਇੱਦਾਂ ਕਹਿ ਤਾ ਸੀ ਵੀ ਜੋ ਤੂੰ ਕਰਨਾ ਕਰ, ਬਟ ਮੇਰੇ ਪਾਪਾ ਨੂੰ ਐਂ ਸੀ ਕਿ ਮੈਂ ਇਹਨੂੰ ਜੱਜ ਜਾਂ ਫਿਰ ਇੱਦਾਂ ਦੀ ਲਾਈਨ ਦੇ ਵਿੱਚ ਜਾਵਾਂ, DSP ਜਾਂ ਸਮਥਿੰਗ ਲਾਈਕ that. But ਮੇਰਾ ਠੀਕ ਹੈ, ਮੈਂ ਉਹਨਾਂ ਦੀ ਗੱਲ ਮੰਨਦੀ ਵੀ, ਬਟ ਮੇਰਾ ਪਰਸਨਲ ਇੰਟਰਸਟ ਇਸ ਲਾਈਨ ਦੇ ਵਿੱਚ ਸੀ, ਬਟ ਉਹਨਾਂ ਨੇ ਮੇਰੀ ਗੱਲ ਨੂੰ ਟਾਲਿਆ ਨਹੀਂ। ਮੇਰੇ ਪੇਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਅਤੇ ਤਾਂ ਹੀ ਮੈਂ ਅੱਜ ਇੱਥੇ ਹਾਂ, ਨਹੀਂ ਤਾਂ ਕਹਿ ਦਿੰਦੇ ਵੀ ਤੂੰ ਰਹਿਣ ਦੇ, ਤੂੰ ਕੀ ਕੀ ਕਰ ਰਹੀ ਆ, ਫੋਰਮ ਵੀ ਨਾ ਮੈਨੂੰ ਫਿਲ ਕਰਵਾਉਂਦੇ। ਤਾਂ ਮੈਂ ਉਹਨਾਂ ਨਾਲ ਬਹੁਤ ਜ਼ਿਆਦਾ ਸਪੋਰਟ ਸੀ, ਤਾਂ ਹੀ ਮੈਂ ਅੱਜ ਇੱਥੇ ਹਾਂ। ਉੱਥੇ 10 ਦਿਨ ਬਹੁਤ ਅੱਛਾ ਐਕਸਪੀਰੀਅੰਸ ਰਿਹਾ। ਮੈਂ ਰੈਂਪ ਸਿੱਖੀ, ਮੈਂ ਰੈਂਪ ਮਤਲਬ ਥੋੜ੍ਹੀ ਬਹੁਤ ਸਕੂਲ ਦੇ ਵਿੱਚ ਵੀ ਕੀਤੀ ਸੀ, ਉੱਥੇ ਮੈਨੂੰ ਪ੍ਰਾਈਜ਼ ਮਿਲਿਆ ਸੀ। ਮੈਂ ਜੈ ਵਾਟਿਕਾ ਸਕੂਲ ਦੇ ਵਿੱਚ ਸੀ, ਉੱਥੇ ਮੈਨੂੰ ਰੈਂਪ ਵਾਕ ਦਾ ਪ੍ਰਾਈਜ਼ ਮਿਲਿਆ ਸੀ। ਮੇਰੀ ਮਤਲਬ ਕਲਾਸ ਪਾਰਟੀ ਸੀ, ਉੱਥੇ ਮੈਨੂੰ ਥੋੜ੍ਹੀ ਬਹੁਤ ਰੈਂਪ ਆਉਂਦੀ ਸੀ, ਬਟ ਉੱਥੇ ਜਾ ਕੇ ਹੁਣ ਮੈਂ ਇੰਨੀ ਕੁ ਜ਼ਿਆਦਾ ਮੀਨਸ ਬਹੁਤ ਅੱਛੀ ਰੈਂਪ ਆਉਣ ਲੱਗ ਗਈ ਮੈਨੂੰ ਅਤੇ ਐਜ਼ ਅ ਪ੍ਰੋਫੈਸ਼ਨਲ ਰੈਂਪ ਜਿਵੇਂ ਆਪਾਂ ਕਹਿੰਦੇ ਹਾਂ, ਔਨ ਸਟੇਜ ਮੈਂ ਕਿਤੇ ਵੀ ਪਰਫੋਰਮ ਕਰ ਸਕਦੀ ਹਾਂ। ਅਤੇ ਉਹ ਜਿਹੜਾ 10 ਦਿਨ ਦਾ ਐਕਸਪੀਰੀਅੰਸ ਸੀ, ਇੰਨਾ ਕੁ ਜ਼ਿਆਦਾ ਬਿਊਟੀਫੁਲ ਐਕਸਪੀਰੀਅੰਸ ਸੀ, ਬਿਊਟੀਫੁਲ ਡੇਜ਼ ਸੀ ਉਹ। ਸਟਰਗਲ ਵੀ ਬਹੁਤ ਕੀਤੀ, ਮਜ਼ੇ ਵੀ ਬਹੁਤ ਕੀਤੇ ਉੱਥੇ ਅਤੇ at the end of the day ਅਸੀਂ ਮਤਲਬ ਉੱਥੋਂ ਆਉਣ ਦਾ ਜੀਅ ਨਹੀਂ ਸੀ ਕਰ ਰਿਹਾ। ਅਸੀਂ ਬਹੁਤ ਰੋਏ ਕਿ ਅਸੀਂ ਕਿਉਂ ਆ ਰਹੇ ਹਾਂ, ਅਸੀਂ ਘਰੇ ਕਿਉਂ ਵਾਪਸ ਜਾ ਰਹੇ ਹਾਂ। ਬਹੁਤ ਅੱਛਾ ਐਕਸਪੀਰੀਅੰਸ ਸੀ।